ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਅੱਜ ਅਧਿਆਪਕ ਦਿਵਸ ਦੇ ਇਸ ਸ਼ੁਭ ਮੌਕੇ ਤੇ ਸਾਡੇ DO ਸਾਹਿਬ ਅਮਨਦੀਪ ਜੀ ਤੇ ਨਾਲੇ ਸਾਡੇ ਬਾਕੀ ਸਾਰੇ ਟੀਚਰਸ ਜਿਹੜੇ ਨੇ, ਉਹ ਸਪੈਸ਼ਲੀ ਜਿਹੜੇ ਨੇ ਹੜ੍ਹ ਪ੍ਰਭਾਵਿਤ ਜਿਹੜੇ ਜਿੰਨੇ ਵੀ ਪੀੜਤ ਨੇ, ਉਹਨਾਂ ਵਾਸਤੇ ਕੰਟਰੀਬਿਊਸ਼ਨ ਲੈ ਕੇ ਆਏ ਨੇ ਡੋਨੇਸ਼ਨ ਦੀ ਫਾਰਮ ਦੇ ਵਿੱਚ। ਤੇ ਇਹਨਾਂ ਵੱਲੋਂ, ਸਾਰੇ ਟੀਚਰ ਯੂਨੀਅਨ ਵੱਲੋਂ ਸਾਨੂੰ 1 ਲੱਖ ਦਾ ਚੈੱਕ ਜਿਹੜਾ ਹੈ ਉਹ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੀ ਕਾਲ ਦੇ ਉੱਤੇ ਡੋਨੇਸ਼ਨ ਵਾਸਤੇ ਜਿਹੜਾ ਹੈ ਸਾਨੂੰ ਦਿੱਤਾ ਗਿਆ ਹੈ। ਸੋ ਅਸੀਂ ਬਹੁਤ ਹੀ ਇਹਨਾਂ ਦੇ ਥੈਂਕਫੁਲ ਹਾਂ ਕਿ ਇਹ ਸਿਰਫ ਸਾਨੂੰ, ਕਹਿ ਲਓ ਕਿ ਜਿਵੇਂ ਅਸੀਂ ਟੀਚਰ ਦੀ ਇੱਕ ਇਮੇਜ ਹੁੰਦੀ ਹੈ ਸਾਡੇ ਮਾਈਂਡ ਦੇ ਵਿੱਚ ਕਿ ਟੀਚਰ ਉਹ ਵਿਅਕਤੀ ਹੁੰਦਾ ਹੈ ਜਿਹੜਾ ਸਹੀ ਸਮੇਂ ਤੇ ਸਹੀ ਚੀਜ਼ ਬੱਚੇ ਨੂੰ ਦੱਸਦਾ ਹੈ ਤੇ ਸਹੀ ਚੀਜ਼ ਕਰਦਾ ਵੀ ਹੈ। ਸੋ ਉਹ ਜਿਹੜੀ ਹੈ ਉਸ ਇਮੇਜ ਦੀ, ਕਹਿ ਲਓ ਕਿ ਪ੍ਰੋੜਤਾ ਇਹਨਾਂ ਨੇ ਅੱਜ ਕੀਤੀ ਹੈ ਤੇ ਸਾਨੂੰ ਇਸ ਸਮੇਂ ਦੇ ਵਿੱਚ ਜਿਹੜੀ ਇਹਨਾਂ ਨੇ ਕੰਟਰੀਬਿਊਸ਼ਨ ਕਰਕੇ ਇਹ ਸਾਬਿਤ ਕੀਤਾ ਹੈ ਕਿ ਇਹ ਹਰ ਇੱਕ ਸਿਚੁਏਸ਼ਨ ਦੇ ਵਿੱਚ ਜਿਹੜੇ ਹੈ ਸਾਡੇ ਨਾਲ ਖੜੇ ਹੁੰਦੇ ਨੇ। ਸੋ ਮੈਂ ਬਹੁਤ thanks ਕਰਦੀ ਇਹਨਾਂ ਦਾ ਪੂਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕਿ ਇਹਨਾਂ ਨੇ ਇਹ ਕੰਟਰੀਬਿਊਸ਼ਨ ਕੀਤੀ ਹੈ ਜੀ।
ਮੈਮ, ਜਿਹੜੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੇ ਜਾਂ ਪਿੰਡ ਨੇ, ਉਹਨਾਂ ਨੂੰ ਆਈਡੈਂਟੀਫਾਈ ਕਿਸ ਤਰੀਕੇ ਨਾਲ ਕੀਤਾ ਜਾ ਰਿਹਾ ਹੈ? ਕਿਉਂਕਿ ਕੰਪਲੇਂਟ ਜਿਹੜੀ ਹੈ ਕਾਫੀ ਆ ਰਹੀ ਹੈ ਕਿ ਜੋ ਘਰ ਦੂਰ ਦਰਾਜ 'ਚ ਵਸਦੇ ਨੇ, ਉੱਥੇ ਤੱਕ ਕੁਝ ਵੀ ਜਿਹੜਾ ਹੈ ਮਦਦ ਦੀ ਸਮੱਗਰੀ ਨਹੀਂ ਪਹੁੰਚ ਪਾ ਰਹੀ। ਤੇ ਕੀ ਕੁਝ ਸੁਸਾਇਟੀ ਨੂੰ ਵੀ ਅਪੀਲ ਕਰਨਾ ਚਾਹੋਗੇ ਤੇ ਮੈਸੇਜ ਕਨਵੇ ਕਰਨਾ?
ਦੇਖੋ ਜੀ, ਇਹਦੇ ਵਿੱਚ ਸਾਡੇ ਕੋਲੋਂ ਹਰ ਇੱਕ, ਕਹਿ ਲਓ ਕਿ ਜਿਹੜੀ ਸਾਡੀ ਬੀ it ਪ੍ਰਸ਼ਾਸਨਿਕ ਅਧਿਕਾਰੀ, ਬੀ it ਤੁਹਾਡੇ ਕੋਈ ਤੁਹਾਡੇ ਸਰਪੰਚਸ ਨੇ ਜਾਂ ਫਿਰ ਲੋਕਲ ਲੈਵਲ ਤੇ ਨੇ ਜਾਂ ਹੋਰ ਵੀ ਕਹਿ ਲਓ ਕਿ ਤੁਹਾਡੇ ਥਰੂ ਵੀ, ਪ੍ਰੈਸ ਦੇ ਥਰੂ ਵੀ ਸਾਡੇ ਕੋਲ ਕੋਈ ਨਾ ਕੋਈ ਕੰਪਲੇਂਟ ਜਾਂ ਜਿੱਥੇ ਵੀ ਕੋਈ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਦੇ ਬਾਰੇ ਸਾਨੂੰ ਦੱਸਿਆ ਜਾਂਦਾ ਹੈ। ਅਸੀਂ ਉਹਦੀ ਇਮੀਡੀਏਟਲੀ ਜਾਂਚ ਪੜਤਾਲ ਕਰਵਾਉਂਦੇ ਹਾਂ। ਸਾਡੇ ਕੋਲ ਜਦੋਂ ਵੀ ਕੋਈ ਮੈਸੇਜ ਆਉਂਦਾ ਹੈ ਕਿ ਹਾਂਜੀ, ਇੱਥੇ ਤੱਕ ਐਦਾਂ ਦਾ ਕੋਈ ਜਾਂ ਤਾਂ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ ਜਾਂ ਕੋਈ ਰਿਲੀਫ ਨਹੀਂ ਪਹੁੰਚ ਪਾਈ, ਉੱਥੇ ਵੀ ਅਸੀਂ ਇਮੀਡੀਏਟਲੀ ਮੈਪ ਕਰਕੇ ਆਪਣੀ ਟੀਮ ਨੂੰ ਜਿਹੜਾ ਹੈ ਪਹੁੰਚਦਾ ਕਰ ਰਹੇ ਹਾਂ। ਸੋ ਇਸ ਦੇ ਵਿੱਚ ਹੁਸ਼ਿਆਰਪੁਰ ਸ਼ਹਿਰ ਦੇ ਜਿੰਨੇ ਵੀ ਸਿਵਲ ਸੁਸਾਇਟੀਜ਼ ਨੇ, ਬਹੁਤ ਉਹਨਾਂ ਨੇ ਜਿਹੜਾ ਹੈ ਵੱਧ ਚੜ੍ਹ ਕੇ ਹਿੱਸਾ ਪਾਇਆ, ਯੋਗਦਾਨ ਪਾ ਰਹੇ ਨੇ ਤੇ ਬਹੁਤ ਅੱਛਾ ਕੰਮ ਕਰ ਰਹੇ ਨੇ। ਤੇ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਹਜੇ ਜਿਹੜਾ ਹੈ ਇਹ ਜਿਹੜਾ ਆਪਣਾ ਸਾਡੇ ਉੱਤੇ ਜੋ ਭਾਰ ਪਿਆ ਹੈ, ਹਜੇ ਓਵਰ ਨਹੀਂ ਹੋਇਆ, ਹਜੇ ਇਹ ਚੱਲ ਰਿਹਾ। ਬਹੁਤ ਸਾਰੇ ਲੋਕੀ ਹਜੇ ਵੀ ਇਹੋ ਜਿਹੇ ਨੇ ਜੋ ਕਿ ਡਿਸਟ੍ਰੈਸ ਦੇ ਵਿੱਚ ਨੇ। ਜਦੋਂ ਜਿਵੇਂ ਜਿਵੇਂ ਪਾਣੀ ਰਿਸੀਡ ਕਰ ਰਿਹਾ, ਉਵੇਂ ਉਵੇਂ ਲੋਕਾਂ ਨੂੰ ਪਤਾ ਚੱਲ ਰਿਹਾ ਕਿ ਹੋਰ ਵੀ ਉਹਨਾਂ ਦਾ ਕਿਹੋ ਜਿਹਾ ਨੁਕਸਾਨ ਹੋਇਆ ਹੈ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਹਜੇ ਅਸੀਂ ਇਹਦੇ ਵਿੱਚ ਸਾਰੇ ਲੋਕਾਂ ਦੀ ਰੀਹੈਬਿਲਿਟੇਸ਼ਨ ਤੇ ਫੋਕਸ ਕਰੀਏ ਜੀ। ਧੰਨਵਾਦ।
ਮਨ ਦੇ ਵਿੱਚ ਵਿਚਾਰ ਆਇਆ ਕਿ ਅੱਜ ਅਧਿਆਪਕਾਂ ਵੱਲੋਂ ਜਿਹੜਾ ਆ ਤਿਲ ਫੁੱਲ ਜਿਹੜਾ ਭੇਟ ਕਰਨਾ, ਆਪਾਂ ਹੜ੍ਹ ਪੀੜਤਾਂ ਵਾਸਤੇ ਕਰਨਾ, ਕਿਉਂਕਿ ਇੱਕ ਯੂਨੀਕ ਆਈਡੀਆ ਆ ਤੇ ਰੇਅਰ ਇਸ ਤਰੀਕੇ ਦੇ ਜਿਹੜੇ ਉਪਰਾਲੇ ਉਹ ਸਮਾਜ ਦੇ ਵਿੱਚ ਦੇਖਣ ਨੂੰ ਮਿਲਦੇ।
ਜੀ, ਸਭ ਤੋਂ ਪਹਿਲਾਂ ਮੈਂ SDM ma'am ਦਾ ਦਿਲੋਂ ਧੰਨਵਾਦ ਹਾਂ, ਜ਼ਿਲ੍ਹੇ ਦੇ ਐਡਮਿਨਿਸਟ੍ਰੇਸ਼ਨ ਦਾ, DC ma'am ਦਾ, ਕਿ ਰਾਤ ਦਿਨ ਜਿਹੜਾ ਪੰਜਾਬ ਸਾਡਾ ਇੱਕ ਵੱਡੀ ਨੈਚੁਰਲ, ਮੈਂ ਕਹੂੰਗਾ ਵੀ ਪ੍ਰਕੋਪੀ ਦਾ ਸ਼ਿਕਾਰ ਹੋਇਆ ਹੈ ਤੇ ਜਿੱਥੇ ਪੂਰਾ ਪੰਜਾਬ ਉਸ ਪ੍ਰਕੋਪੀ ਨੂੰ ਝੱਲ ਰਿਹਾ ਹੈ, ਉਹਦੇ 'ਚ ਸਾਡਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਰਾਤ ਦਿਨ ਕਰ ਰਿਹਾ ਹੈ। ਸੋ ਉਹਦੇ ਵਿੱਚ ਅਧਿਆਪਕ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ ਸਾਡੇ ਸਮਾਜ ਵਿੱਚ।
ਜਿੱਥੇ ਤੱਕ ਵੀ ਅਸੀਂ ਜੋ ਵੀ ਹਾਂ ਦਰਜਾ ਬਦਰਜਾ, ਉਹ ਟੀਚਰ ਦੀ ਦੇਣ ਹੁੰਦੀ ਹੈ। ਸੋ ਜੇ ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਇਹ ਪ੍ਰਕੋਪੀ ਆਈ ਹੈ ਤੇ ਸਾਡੇ ਬੱਚੇ, ਬੱਚਿਆਂ ਦੇ ਪੇਰੈਂਟਸ, ਉਹ ਸਾਰੇ ਬੜੇ ਅਫੈਕਟਡ ਹੋਏ ਨੇ। ਸੋ ਅਸੀਂ right from the very first day ਅਸੀਂ ਸਾਰੇ ਹੀ ਸਾਡਾ, ਮੈਂ ਰੀਅਲੀ ਥੈਂਕਫੁਲ ਆਪਣੇ ਟੀਚਰਸ ਦਾ ਵੀ, ਜਿਹੜੇ ਨਾਲ ਨਾਲ ਵੈਸੇ ਵੀ ਸੋਸ਼ਲ ਵਰਕ ਵੀ ਕਰ ਰਹੇ ਨੇ। ਚੰਦਰ ਜੀ ਸਾਡੇ ਸਾਰੇ ਨਾਲ ਹੀ ਨੇ ਤੇ ਨਾਲ ਨਾਲ ਇਹ ਸਾਡਾ ਕੰਟਰੀਬਿਊਸ਼ਨ ਦਾ। ਅੱਜ ਕਿਉਂਕਿ ਅਧਿਆਪਕ ਦਿਵਸ ਹੈ, ਅਸੀਂ ਨਤਮਸਤਕ ਹੁੰਦੇ ਹਾਂ ਡਾਕਟਰ ਐਸ ਰਾਧਾ ਕ੍ਰਿਸ਼ਨ ਜੀ ਨੂੰ, ਜਿਨ੍ਹਾਂ ਦੀ ਜਯੰਤੀ ਹੈ, ਜਿਨ੍ਹਾਂ ਦੇ ਕਰਕੇ ਅਸੀਂ ਜਾਣੇ ਜਾਂਦੇ ਹਾਂ ਆਪਾਂ। ਸੋ ਅੱਜ ਇਸ ਮੌਕੇ ਦੇ ਉੱਪਰ ਸਾਡੇ ਹੁਸ਼ਿਆਰਪੁਰ ਦਾ ਇੱਕ ਪਾਰਟਿਕੂਲਰ, ਮੈਂ ਹਲੇ ਇੱਕ ਛੋਟਾ ਜਿਹਾ ਸਾਡਾ ਅੰਸ਼ਦਾਨ ਹੈ, ਇਹ ਇੱਕ ਪਾਰਟਿਕੂਲਰ ਬਲਾਕ ਹੈ ਸਾਡਾ 1B, ਕਿਉਂਕਿ ਇੱਥੇ ਚਾਰ ਬਲਾਕ ਲੋਕਲ ਹੈਗੇ ਸਾਡੇ ਹੈਗੇ ਨੇ ਐਜੂਕੇਸ਼ਨ ਦੇ, ਤੇ ਉਹਨਾਂ ਦੀ ਕੰਟਰੀਬਿਊਸ਼ਨ। ਸੋ ਮੈਂ ਨਾਲ ਨਾਲ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਤਲਵਾੜੇ ਤੋਂ ਲੈ ਕੇ ਗੜ੍ਹਸ਼ੰਕਰ ਤੱਕ ਸਾਰੇ ਬਲਾਕ ਦੇ ਟੀਚਰ ਜਿਹੜੇ ਨੇ, they are all are contributing, ਸਾਰੇ ਕੰਟਰੀਬਿਊਟ ਕਰ ਰਹੇ ਨੇ। ਜਿੱਥੇ ਜਿੱਥੇ ਵੀ ਜਿਹੜਾ ਤੁਹਾਡਾ ਸਵਾਲ ਆਇਆ ਸੀ ਪਹਿਲਾਂ ਵੀ, ਵੀ ਕੁਝ ਕੰਪਲੇਂਟਸ ਆ ਰਹੀਆਂ ਨੇ ਮਤਲਬ ਜਿੱਥੇ, ਸੋ ਸਾਡੇ ਟੀਚਰ ਨਿੱਜੀ ਰੂਪ ਦੇ ਵਿੱਚ ਵੀ ਕਈਆਂ ਦੀਆਂ ਛੱਤਾਂ ਡਿੱਗ ਪਈਆਂ ਨੇ, ਕਈਆਂ ਨੂੰ ਜਿੱਥੇ ਕੋਈ NGO ਵਗੈਰਾ ਨਹੀਂ ਪਹੁੰਚ ਪਾ ਰਹੀਆਂ, and they are approaching there. ਸੋ ਉਹਨਾਂ ਪਰਿਵਾਰਾਂ ਨਾਲ ਕੰਟੈਕਟ ਹੋ ਰਿਹਾ, ਬੱਚਿਆਂ ਦੇ ਨਾਲ ਕੰਟੈਕਟ ਹੋ ਰਿਹਾ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਜਿਹੜਾ ਸਾਡਾ ਰੋਲ ਬਣਦਾ ਸਮਾਜ ਵਿੱਚ, ਟੀਚਰ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ। So we will do that, ਅਸੀਂ ਉਹ ਕੋਸ਼ਿਸ਼ ਕਰ ਰਹੇ ਹਾਂ ਜੀ।